ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਵੀ ਇਉਂ ਹੀ ਹੈ, ਜਦੋਂ ਪਿੱਛੇ ਕਿੰਨੇ ਕਰਮ ਕੀਤੇ ਹੋਣ, ਜਿੰਨੇ ਹੀ ਕੀਤੇ ਆ, ਕੋਈ ਗੱਲ ਨਹੀਂ, ਹੁਣ ਨਾਮ ਜਪਣ ਲੱਗ ਗਿਆ, ਬਸ ਹੁਣ ਜਪਣ ਲੱਗ ਗਿਆ, ਪਿਛਲਿਆਂ ਤੇ ਗੁਰੂ ਸਾਹਿਬ ਪੋਚਾ ਫੇਰ ਦਿੰਦੇ ਆ। ਹੈ ਅੱਗੇ ਸਮਝ ਚੱਲੋ, ਨੰਦ ਲਾਲਾ ਪਾਛੈ ਜੋ ਬੀਤੀ ਸੋ ਬੀਤੀ, ਸੁਣਿਆ ਹੀ ਹੈ ਤੁਸੀਂ ਇਹ ਤਾਂ ਗੱਲ। ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੈ ਮਾਰਗ ਪਾਵੈ। ਪਿਛਲੇ ਔਗਣਾਂ ਨੂੰ ਬਖਸ਼ ਕੇ ਗੁਰੂ ਸਾਹਿਬ ਅੱਗੇ ਜੀਵਨ ਸੁਚੱਜੇ ਪਾਸੇ, ਚੰਗੇ ਪਾਸੇ ਲਾ ਦਿੰਦੇ ਆ। ਗੁਰੂ ਕੇ ਸਿੱਖੋ, ਸਿੱਖੋ ਉਹ ਗੁਰੂ ਸਾਹਿਬ ਨੇ ਜੋ ਗੁਣ ਦੱਸੇ ਆ। ਕਹਿ ਰਹੇ ਨੇ, ਕਹਿੰਦੇ ਨਾਮ ਬਿਨਾ ਨਾਹੀ ਮੁਖ ਭਾਗ, ਨਾਮ ਬਿਨਾ ਮੱਥੇ ਦੇ ਭਾਗ ਜਾਗਰਤ ਨਹੀਂ ਹੁੰਦੇ, ਜੋ ਮਸਤਕ ਦੇ ਭਾਗ ਨੇ ਉਹ ਚੰਗੇ ਨਹੀਂ ਹੁੰਦੇ। ਅਗਰ ਨਾਮ ਹੋਏ, ਕਿੰਨੇ ਹੀ ਪੁਰਾਣੇ ਮਾੜੇ ਤੋਂ ਮਾੜੇ ਵੀ ਕਿਉਂ ਨਾ ਹੋਣ, ਕਿੰਨੇ ਹੀ ਮਾੜੇ ਕੰਮ ਕੀਤੇ ਹੋਣ, ਉਹਨਾਂ ਨੂੰ ਗੁਰੂ ਸਾਹਿਬ ਕੱਟ ਦਿੰਦੇ ਆ। ਮੰਗਲ ਦੇ ਵਿੱਚ ਆਪਾਂ ਪੜ੍ਹਿਆ ਨਾ ਸ਼ਬਦ ਘੋਰ ਦੁਖਿਅੰ, ਕਿੱਡੀ ਵੱਡੀ ਗੱਲ ਹੈ। ਅਨਕ ਹੱਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਹੁਣ ਇਹਦੇ ਅਰਥ ਲੈ ਲਓ ਤੁਸੀਂ। ਕਹਿੰਦੇ ਘੋਰ ਦੁੱਖ, ਬੇਅੰਤ ਦੁੱਖ ਹੋਣ, ਅਨੇਕ ਹੱਤਿਆਂ, ਅਨੇਕਾਂ ਹੱਤਿਆਵਾਂ ਦਾ ਦੋਸ਼ ਹੋਵੇ ਕਿਤੇ ਪਿੱਛੇ, ਜਨਮ ਦਾਰਿਦਰੰ, ਜਨਮਾਂ ਜਨਮਾਂ ਦੀ ਗਰੀਬੀ ਹੋਵੇ, ਮਹਾ ਵਿਖਿਆਦੰ, ਬੜੇ ਵੱਡੇ ਵੱਡੇ ਝਗੜਿਆਂ ਵਿੱਚ ਦੀ ਨਿਕਲਿਆ ਹੋਵੇ, ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ, ਸਾਰੇ ਮਿਟ ਜਾਂਦੇ ਆ ਵਾਹਿਗੁਰੂ ਦਾ ਨਾਮ ਜਪਿਆਂ। ਕਿਵੇਂ ਮਿਟ ਜਾਂਦੇ ਆ ਬਈ? ਕਹਿੰਦੇ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਕੋਈ ਬੰਦਾ ਤਰ੍ਹਾਂ ਤਰ੍ਹਾਂ ਦੀ ਲੱਕੜੀ ਇਕੱਠੀ ਕਰਕੇ ਜੰਗਲ ਦੇ ਵਿੱਚੋਂ, ਕਦੇ ਕਿੱਕਰ ਦੀ, ਕਦੇ ਨਿੰਮ ਦੀ, ਕਦੇ ਬੇਰੀ ਦੀ, ਕਦੇ ਟਾਹਲੀ ਦੀ, ਕਦੇ ਕਿੰਨੀ ਤਰ੍ਹਾਂ ਦੀ ਹੈ, ਲੱਕੜੀਆਂ ਦੇ ਢੇਰ ਇਕੱਠੇ ਕਰ ਲਏ, ਕਿੰਨੇ ਹੀ ਲੱਖਾਂ, ਮਤਲਬ ਕਹਿ ਲਓ ਮਣ ਲੱਕੜ ਇਕੱਠੀ ਕਰ ਲਓ, ਤੇ ਜਿੱਦਣ ਸਾੜਨੀ ਹੈ ਇੱਕ ਰੱਤੀ ਅੱਗ ਲਾ ਦੋ, ਬਸ ਸਾਰੇ ਸੜ ਜਾਣਗੇ। ਇਹ ਵੀ ਬਾਣੀ ਚ ਉਦਾਹਰਨ ਹੈ, ਲੱਖ ਮੜਿਆਂ ਕਰ ਇਕੱਠੇ ਇੱਕ ਰੱਤੀ ਲੈ ਪਾਹੇ। ਕਹਿੰਦੇ ਲੱਖਾਂ ਮਣ ਲੱਕੜ ਮੜੇ, ਜਾਣੀ ਜਿਹਨੂੰ ਆਪਾਂ ਕਹਿੰਦੇ ਪੰਡਾਂ, ਲੱਖਾਂ ਮਣ ਪੰਡ ਢੇਰ ਲੱਕੜਾਂ ਦੇ ਇਕੱਠੇ ਕਰ ਲਓ ਤੇ ਰੱਤੀ ਜਿੰਨੀ ਕੁ ਅੱਗ ਲਾ ਦੋ, ਸਾਰੀ ਦੀ ਸਾਰੀ ਨੂੰ ਸਾੜ ਕੇ ਸਵਾਹ ਕਰ ਦੇਗਾ। ਇਉਂ ਹੀ ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ, ਪਾਵਕ ਅੱਗ ਨੂੰ ਕਹਿੰਦੇ, ਕਾਸ਼ਟ ਭਸਮੰ ਕਰੋਤ, ਕਾਸ਼ਟ ਲੱਕੜਾਂ ਨੂੰ ਕਹਿੰਦੇ। ਕਹਿੰਦੀ ਜਿਵੇਂ ਅੱਗ ਲੱਕੜਾਂ ਨੂੰ ਸਾੜ ਕੇ ਸਵਾਹ ਕਰ ਦਿੰਦੀ, ਇਉਂ ਹੀ ਵਾਹਿਗੁਰੂ ਦਾ ਨਾਮ ਪਿਛਲੇ ਬੁਰੇ ਤੋਂ ਬੁਰੇ ਕੀਤੇ ਕਰਮਾਂ ਨੂੰ ਸਾੜ ਕੇ ਸਵਾਹ ਕਰਨ ਦੀ ਸਮਰੱਥ ਹੈ।
ਸ਼ਰਤ ਇੰਨੀ ਹੈ, ਅੱਗੇ ਨੂੰ ਸਮਝ ਕੇ ਚੱਲੇ, ਪਿੱਛੇ ਕੀਤੇ ਗੁਰੂ ਬਖਸ਼ਦਾ। ਇਹ ਨਹੀਂ ਕਿ ਜੀ ਪਾਪ ਕੀਤਾ, ਚਲੋ ਜੀ ਅੱਜ ਕਿਸੇ ਨੂੰ ਗਾਲਾਂ ਕੱਢ ਹੋ ਗਈਆਂ, ਅੱਜ ਕਿਸੇ ਠੱਗੀ ਮਾਰ ਹੋ ਗਈ, ਬਹਿ ਕੇ ਅੱਜ ਜਪਜੀ ਸਾਹਿਬ ਪੜ੍ਹ ਦਈਏ, ਮੇਰੇ ਪਾਪ ਕੱਟੇ ਜਾਣ। ਲਓ ਜੀ ਅੱਜ ਜਪਜੀ ਪੜ੍ਹ ਦਿੱਤਾ, ਹੁਣ ਕੱਲ੍ਹ ਦੀ ਫੇਰ ਤਿਆਰੀ, ਕੱਲ੍ਹ ਨੂੰ ਫੇਰ ਵੱਢਾਂਗੇ ਅਗਲੇ ਦੀ ਗਰਦਨ, ਫੇਰ ਝੂਠ ਬੋਲਾਂਗੇ। ਇਉਂ ਨਹੀਂ, ਇਹ ਗੁਰੂ ਨੂੰ ਕਬੂਲ ਨਹੀਂ ਹੈ। ਇਹ ਕੁਝ ਪਿਛਲੇ ਬਖਸ਼ਦਾ, ਅੱਗੇ ਨੂੰ ਮਾਰਗ ਪਾ ਕੇ ਬਖਸ਼ਦਾ। ਇਹ ਨਹੀਂ ਕਿ ਬੰਦਾ ਅੱਗੇ ਨੂੰ ਵੀ ਉਦਾਂ ਹੀ ਕਰੀ ਜਾਏ, ਇਹ ਨਹੀਂ। ਗੁਰੂ ਜੀ ਕਹਿੰਦੇ ਨਾਮ ਬਿਨਾ ਨਾਹੀ ਮੁਖ ਭਾਗ, ਨਾਮ ਤੋਂ ਬਿਨਾ ਮੁਖ ਮਸਤਕ ਦੇ ਭਾਗ ਨਹੀਂ ਜਾਗਦੇ। ਭਰਤ ਬਿਹੂਨ ਕਹਾਂ ਸੁਹਾਗ, ਕਹਿੰਦੇ ਇਹ ਤਾਂ ਫਿਰ ਨਾਮ ਤੋਂ ਬਿਨਾ ਕੋਈ ਵੱਡਾ ਬਣੀ ਫਿਰੀ ਜਾਏ, ਉਹ ਤਾਂ ਇਉਂ ਗੱਲ ਹੋ ਗਈ ਜਿਵੇਂ ਕੋਈ ਔਰਤ ਕਹਾਵੇ ਤਾਂ ਸੁਹਾਗਣ, ਪਰ ਪਤੀ ਹੋਵੇ ਨਾ।